Dsp Onkar Singh Brar Nakodar ਦਾ ਰਾਊਂਡ ਕੀਤਾ ਗਿਆ, ਜਿਸ ਦੇ ਵਿੱਚ ਜੋ ਵੀ ਵਾਹੀਕਲ ਗਲਤ ਖੜੇ ਸਨ, ਉਹਨਾਂ ਨੇ ਉਹਨਾਂ ਦੇ ਚਲਾਨ ਕੀਤੇ ਤੇ ਜੋ ਰੋਂਗ ਪਾਰਕਿੰਗ ਤੇ ਖੜੇ ਸਨ, ਉਹਨਾਂ ਦੇ ਮੋਟੇ ਚਲਾਨ ਕੀਤੇ, ਨਾਲ ਹੀ ਵਾਰਨਿੰਗ ਵੀ ਦਿੱਤੀ ਗਈ। ਨਾਲ ਦੀ ਨਾਲ ਨਕੋਦਰ ਦੇ ਮੇਨ ਬਾਜ਼ਾਰ ਤੋਂ ਲੈ ਕੇ ਤਹਿਸੀਲ ਸਕੂਲ ਲੜਕੀਆਂ ਦੇ ਉੱਥੇ ਵੀ ਚਲਾਨ ਕੀਤੇ ਗਏ ਤੇ ਰਾਊਂਡ ਕੀਤਾ ਗਿਆ ਅਤੇ ਜੋ ਜੋ ਵੀ ਕੋਈ ਗਲਤ ਲੋਕ ਉੱਥੇ ਆਉਂਦੇ ਸਨ, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਅਤੇ ਉਸ ਤੋਂ ਬਾਅਦ ਚ ਨਕੋਦਰ ਦੇ ਅੱਡਾ ਮਹਿਤਪੁਰ ਤੱਕ ਉਹਨਾਂ ਵੱਲੋਂ ਰਾਊਂਡ ਕੀਤਾ ਗਿਆ ਤੇ ਰਸਤੇ 'ਚ ਜੋ ਵੀ ਗਲਤ ਪਾਰਕਿੰਗ ਖੜੇ ਸੀ, ਉਹਨਾਂ ਦੇ ਚਲਾਨ ਕੀਤੇ ਗਏ। ਔਰ ਇਹ ਤਸਵੀਰਾਂ ਨਕੋਦਰ ਤੋਂ ਤੁਸੀਂ RB India TV News ਤੇ ਦੇਖ ਰਹੇ ਹੋ। ਨਕੋਦਰ ਤੋਂ ਸਾਡੇ Vicky ਪੱਤਰਕਾਰ, ਉਹਨਾਂ ਵੱਲੋਂ ਲਈਆਂ ਗਈਆਂ ਇਹ ਤਸਵੀਰਾਂ। ਹਾਂਜੀ ਸਰ।
ਅੱਜ ਮਾਨਯੋਗ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਜਿਹੜਾ ਨਕੋਦਰ ਸਿਟੀ ਹੈ, ਇਹਦਾ ਰਾਊਂਡ ਕੀਤਾ ਗਿਆ। ਇਸ ਜੋ ਦੇਖਣ ਚ ਆਇਆ ਸੀਗਾ ਵੀ ਸ਼ਹਿਰ 'ਚ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ, ਬਹੁਤ ਸਾਰੇ ਲੋਕੀ ਜਿਹੜੀ ਰੋਂਗ ਪਾਰਕਿੰਗ ਤੇ ਖੜੇ ਨੇ ਜਾਂ ਵਿਦਆਊਟ ਵਹੀਕਲ ਨੰਬਰ ਵਹੀਕਲ ਚਲਾ ਰਹੇ ਨੇ ਤੇ ਕੁਝ ਬੱਚਿਆਂ ਦੀਆਂ ਪ੍ਰੋਬਲਮ ਵੀ ਸੀਗੀਆਂ, ਸਕੂਲਾਂ ਕਾਲਜਾਂ ਦੇ ਨੇੜੇ ਬੱਚੇ ਜਿਹੜੇ ਆ ਹਰਾਸ ਕਰ ਰਹੇ ਨੇ ਉਹਨਾਂ ਨੂੰ। ਤੇ ਉਹਦੇ ਲਈ ਅੱਜ ਅਸੀਂ, ਮੈਂ ਤੇ ਨਾਲ ਹੀ ਸਾਡੇ ਐਸਐਚਓ ਸਿਟੀ ਸਰ ਹਰਮਿੰਦਰ ਸਿੰਘ ਜੀ, ਨਾਲ ਹੀ ਇੰਸਪੈਕਟਰ ਹਰਵਿੰਦਰ ਸਿੰਘ ਜੀ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ, ਤੇ ਸਾਰੀ ਟੀਮ ਨੇ ਅਸੀਂ ਪੂਰੇ ਬਾਜ਼ਾਰ ਦਾ ਰਾਊਂਡ ਕੀਤਾ ਔਰ ਜਿਹੜੇ ਰੋਂਗ ਪਾ ਕੇ ਉਹਨਾਂ ਦੇ ਚਲਾਨ ਕੀਤੇ ਆ ਔਰ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਸੀਗੇ ਵਿਦਆਊਟ ਡਾਕੂਮੈਂਟ, ਉਹਨਾਂ ਨੂੰ ਇੰਪਾਊਂਡ ਵੀ ਕੀਤਾ ਗਿਆ। ਨਾਲ ਨਾਲ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਕਾਲਜ ਦੇ ਪ੍ਰਿੰਸੀਪਲ ਨੂੰ ਉੱਧਰ ਵੀ ਮਿਲੇ ਆ ਤੇ ਸ਼ਹਿਰ ਦੀਆਂ ਐਸੋਸੀਏਸ਼ਨਾਂ ਨੂੰ ਵੀ ਮਿਲ ਰਹੇ ਆ ਤੇ ਜਿਹੜੀ ਵੀ ਨਿੱਕੀ ਛੋਟੀ ਤੋਂ ਛੋਟੀ ਪ੍ਰੋਬਲਮ ਹੈ, ਉਹਨੂੰ ਨਿੱਜੀ ਤੌਰ ਤੇ ਇਨਵੋਲਵ ਹੋ ਕੇ ਅਸੀਂ ਹੱਲ ਕਰਨ ਲਈ ਇਹ ਉਪਰਾਲੇ ਕਰ ਰਹੇ ਹਾਂ, ਤਾਂ ਕਿ ਪਬਲਿਕ ਨੂੰ ਕਿਸੇ ਵੀ ਕੋਈ ਬੰਦਾ ਜਿਹੜਾ ਹਰਾਸ ਨਾ ਕਰੇ ਤੇ ਨਾ ਹੀ ਕੋਈ ਜਿਹੜਾ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਕਰੇ। ਇਹ ਸਾਰੇ ਐਫਰਟਸ ਅਸੀਂ ਪਬਲਿਕ ਦੇ ਹਿੱਤ 'ਚ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਵਿਹਲੜ ਲੋਕ ਨੇ, ਉਹਨਾਂ ਨੂੰ ਅਸੀਂ ਬੰਦ ਕਰ ਦੇਣਾ ਤੇ ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਜਿਹੜੀ ਹੈ ਜ਼ਬਰਦਸਤ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਜੀ।
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ?
ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਕੋਈ ਵੀ ਦੁਕਾਨਦਾਰ ਆਪਣੇ ਗੇਟ ਦੇ ਦਰਵਾਜ਼ੇ ਦੇ ਅੱਗੇ, ਸ਼ੋਰੂਮ ਦੇ ਅੱਗੇ ਕਿਸੇ ਦਾ ਵਹੀਕਲ ਨਾ ਰੁਕਵਾਵੇ। ਜੇ ਉਹ ਵਹੀਕਲ ਖੜਾ ਹੈ, ਉਹਦੀ ਪਾਰਕਿੰਗ ਸਹੀ ਜਗ੍ਹਾ ਹੋਣੀ ਚਾਹੀਦੀ ਹੈ ਔਰ ਨਾਲ ਨਾਲ ਉਹ ਵਹੀਕਲ ਦੇ ਨੰਬਰ ਹੋਣਾ ਚਾਹੀਦਾ। ਅਨਨੋਨ ਬੰਦੇ ਦਾ ਕਿਤੇ ਵਹੀਕਲ ਕਿਸੇ ਦੁਕਾਨ ਦੇ ਬਾਹਰ, ਕਿਸੇ ਸ਼ੋਰੂਮ ਦੇ ਬਾਹਰ ਨਾ ਕੀਤਾ ਜਾਵੇ, ਨਹੀਂ ਤਾਂ ਦੁਕਾਨਦਾਰ ਦੀ ਵੀ ਰਿਸਪੌਂਸਿਬਿਲਟੀ ਫਿਕਸ ਕਰਾਂਗੇ। ਤੇ ਜਿਹੜੇ ਸ਼ਹਿਰ ਦਾ ਰਾਊਂਡ ਕੀਤਾ, ਕੁਝ ਸ਼ਹਿਰਦਾਰਾਂ ਨੇ ਬਹੁਤ ਅੱਛੇ ਕੈਮਰੇ ਲਵਾਏ ਆ ਤੇ ਜੇ ਉਹ ਦੂਜੇ ਨੇ ਨਹੀਂ ਲਾਏ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕੋਈ ਕੈਮਰੇ ਵਗੈਰਾ ਲਾਉਣ, ਤਾਂ ਕੋਈ ਬਾਜ਼ਾਰ 'ਚ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਅਸੀਂ ਉਹ ਟਰੈਕ ਕਰ ਸਕੀਏ ਤੇ ਉਹਨਾਂ ਦੀ ਸੇਫਟੀ ਲਈ ਇਹ ਜਿਹੜਾ ਹੈਗਾ ਸਾਰਾ।
ਸਰ, ਜਿੱਦਾਂ ਤੁਸੀਂ ਬੁਲਟ ਦੇ ਬਾਰੇ ਗੱਲ ਕੀਤੀ ਸੀ, ਬੁਲਟ ਦੇ ਪਟਾਕਿਆਂ ਨੇ ਜਾਂ ਕੋਈ ਨੰਬਰ
ਅੱਜ ਵੀ ਇੰਪਾਊਂਡ, ਬੁਲਟ ਵੀ ਇੰਪਾਊਂਡ ਕੀਤੇ ਆ ਔਰ ਮੈਂ ਬੁਲਟ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਸਪੇਅਰ ਪਾਰਟ ਵਾਲਿਆਂ ਨੂੰ, ਜਿਹੜੇ ਮਕੈਨਿਕ ਉਹਨਾਂ ਨੂੰ ਰਿਕੁਐਸਟ ਕਰਦਾ ਕਿਸੇ ਦੇ ਐਕਸਟਰਾ ਹਾਰਨ ਨਾ ਇੰਸਟਾਲ ਕੀਤੇ ਜਾਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਲਾਈ ਜਾਣ, ਜਿਹੜੇ ਸਲੈਂਸਰ ਹੈ ਉਹ ਜਾਂ ਤਾਂ ਉਹ ਉਤਾਰ ਲੈਣ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਐਕਸ਼ਨ ਕਰਾਂਗੇ ਅਸੀਂ। Thank you.